ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਇਹਨਾਂ ਸੂਟਾਂ ਦੀ ਤੇ ਸਟਾਕ ਹੈਗਾ ਬਹੁਤ ਲਿਮਟਿਡ ਹੈਗਾ, ਇਸ ਤੋਂ ਮਤਲਬ ਦੁਬਾਰਾ ਰਿਪੀਟ ਨਹੀਂ ਹੋਊਗਾ ਇਹ ਵਾਲਾ ਸਟਾਕ ਹੈਗਾ। ਤੇ ਜੂਟ ਕਾਟਨ ਦੇ ਆਪਾਂ ਸੂਟ ਲੈ ਕੇ ਆਏਂਗੇ। ਪਹਿਲਾਂ ਵੀ ਆਪਾਂ ਵੀਡੀਓ ਅਪਲੋਡ ਕੀਤੀ ਸੀਗੀ, ਕਾਫੀ ਵਧੀਆ ਰਿਸਪੌਂਸ ਆਇਆ ਭੈਣਾਂ ਦਾ ਤੇ ਦੁਬਾਰਾ ਮੰਗ ਰਹੇ ਸੀਗੇ। ਜਿੱਦਾਂ ਕਿ ਉਹ ਤੁਸੀਂ ਹੁਣ ਗਰਮੀ ਦੇ ਵਿੱਚ ਸੂਟ ਨੇਗੇ ਉਹ ਪਾ ਸਕਦੇ ਹੋਗੇ ਤੇ ਜੂਟ ਕਾਟਨ ਦਾ ਸੂਟ ਹੈਗਾ ਤੇ ਬਹੁਤ ਜ਼ਿਆਦਾ ਨਾਲੇ ਟ੍ਰੈਂਡ ਦੇ ਵਿੱਚ ਹੈਗਾ ਅੱਜ ਕੱਲ੍ਹ ਹਨਾ, ਤੇ ਰੈਡੀ ਕੀਤੇ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇਗੇ ਸੂਟ। ਤੇ ਪਲੱਸ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ ਬਰਬਰੀ ਦੇ ਸੂਟ ਦਿਖਾਵਾਂਗੇ, ਉਹ ਵੀ ਕਾਫੀ ਜ਼ਿਆਦਾ ਡਿਮਾਂਡ ਸੀ ਭੈਣਾਂ ਦੀ ਵੀ ਸਾਨੂੰ ਬਰਬਰੀ ਦੇ ਸੂਟ ਚਾਹੀਦੇ ਨੇਗੇ, ਕਿਉਂਕਿ ਪਹਿਲਾਂ ਜਿਹੜਾ ਸਟਾਕ ਸੀਗਾ ਉਹ ਸੇਲ ਹੋ ਚੁੱਕਿਆ ਸੀ, ਉਹਦੇ ਵਿੱਚ ਕੁਝ ਕੁ ਸੂਟ ਅਵੇਲੇਬਲ ਹੈਗੇ ਸੀਗੇ, ਬਟ ਉਹ ਮੈਂ ਅੱਜ ਵੀਡੀਓ 'ਚ ਨਹੀਂ ਦਿਖਾ ਰਹੀ। ਅੱਜ ਸਾਰੇ ਨਵੇਂ ਸੂਟ ਦਿਖਾਉਂਗੀ ਤੁਹਾਨੂੰ ਬਰਬਰੀ ਦੇ। ਜੇ ਕੋਈ ਵੀ ਭੈਣ ਹਨਾ, ਜਿੱਦਾਂ ਕਿ ਮੈਨੂੰ ਮੈਸੇਜ ਆਉਂਦੇ ਸੀ ਵੀ ਅਸੀਂ ਬਰਬਰੀ ਦੇ ਸੂਟ ਲੈਣੇ ਨੇਗੇ, ਤਾਂ ਤੁਸੀਂ ਆਪਣੇ ਫਾਸਟਲੀ ਆਰਡਰ ਕਰਕੇ ਸੂਟ ਨੇਗੇ ਜਿਹੜੇ ਰਖਾ ਸਕਦੇ ਹੋਗੇ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੂਟ ਕਾਟਨ ਦੇ ਸੂਟ ਦਿਖਾਵਾਂਗੇ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਰਹੂਗਾ ਇਹ ਵਾਲਾ ਤੇ ਕਾਫੀ ਸੇਲ ਹੋਇਆ ਹੈਗਾ ਫੈਬਰਿਕ, ਇਹ ਬਹੁਤ ਵਧੀਆ ਰਿਸਪੌਂਸ ਰਿਹਾ। ਜਿੱਦਾਂ ਕਿ ਨਿਊ ਫੈਬਰਿਕ ਆਇਆ ਸੀਗਾ, ਬਹੁਤ ਭੈਣਾਂ ਨੇ ਲਾਈਕ ਕੀਤਾ ਤੇ ਇਹਦੇ ਨਾਲ ਦਾ ਸਟਿਚ ਕੀਤਾ ਸੂਟ ਵੀ ਪਿਆਗਾ, ਮੈਂ ਤੁਹਾਨੂੰ ਜ਼ਰੂਰ ਸ਼ੋਅ ਕਰੂੰਗੀ ਸਟਿਚ ਕੀਤਾ ਸੂਟ ਵੀ। ਲਓ ਜੀ, ਪਹਿਲਾਂ ਮੈਂ ਤੁਹਾਨੂੰ ਸਿਲਾਈ ਵਾਲਾ ਸੂਟ ਹੀ ਦਿਖਾ ਦਿੰਨੀ ਆ। ਦੇਖੋ, ਇਹਦੇ ਨਾਲ ਦਾ ਤੁਹਾਨੂੰ ਸੇਮ ਪ੍ਰਿੰਟ ਆਪਾਂ ਚੈੱਕ ਕਰ ਲਾਂਗੇ। ਦੇਖੋ ਇਸ ਤਰ੍ਹਾਂ ਬਾਕੀ ਜਿਹੜੇ ਸੂਟ ਨੇਗੇ ਅਨਸਟਿਚ ਗਏ ਸੀਗੇ ਤੇ ਦੇਖੋ ਕਿੰਨੀ ਜ਼ਿਆਦਾ ਸੋਹਣੀ ਗ੍ਰੇਸ ਆਈ ਹੈਗੀ ਜੂਟ ਕਾਟਨ ਦੇ ਉੱਪਰ ਸੂਟ ਦੀ। ਇਸ ਤਰ੍ਹਾਂ ਹਨਾ ਸਟਿਚ ਕੀਤਾ ਹੈਗਾ ਆਪਾਂ ਲੈਸਿਸ ਵਗੈਰਾ ਲਗਾ ਕੇ, ਫਰੰਟ ਬੈਕ ਕਿੱਦਾਂ ਆਪਾਂ ਨੈਕ ਬਣਾਇਆ ਹੈਗਾ ਤੇ ਪਲੱਸ ਬਾਹਾਂ ਤੇ ਵੀ ਦੇਖੋ ਇਸ ਤਰ੍ਹਾਂ ਆਪਾਂ ਲੈਸ ਲਗਾਈ ਹੈਗੀ। ਇੱਦਾਂ ਦੇਖੋ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਜੂਟ ਕਾਟਨ ਦਾ ਸੂਟ ਹੈ ਵੀ ਤੇ ਫੈਬਰਿਕ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਸੋਹਣੀ ਹੈ। ਲਓ ਜੀ, ਫਰਸਟ ਸੂਟ ਮੈਂ ਤੁਹਾਨੂੰ ਦਿਖਾਉਣੀ ਹੈਗੀ, ਇਸ ਤਰ੍ਹਾਂ ਰਹੂਗਾ ਬਣ ਕੇ ਸੂਟ ਸਾਰੇ ਹੀ ਕਾਫੀ ਜ਼ਿਆਦਾ ਸੋਹਣੇ ਬਣ ਜਾਂਦੇ। ਇੱਥੇ ਤੁਸੀਂ ਪੈਚ ਵਰਕ ਵਗੈਰਾ ਇਦਾਂ ਹਨਾ ਡਿਜ਼ਾਈਨਿੰਗ ਇਹਨਾਂ ਨੂੰ ਤੁਸੀਂ ਕਰਵਾ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ ਸੂਟ ਕਾਫੀ ਜ਼ਿਆਦਾ ਸੋਹਣਾ ਰਹੂਗਾ। ਤੇ ਨੈਕਸਟ ਇਹਦੇ ਵਿੱਚ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਇਸ ਤਰ੍ਹਾਂ। ਕੋਈ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦੇਣਾਗਾ ਤੇ ਆਪਣਾ ਸੂਟ ਹੈਗਾ ਜਿਹੜਾ ਰਖਾ ਸਕਦੇ ਹੋ। ਪ੍ਰਾਈਸ ਸੌਰੀ ਮੈਂ ਦੱਸਣਾ ਭੁੱਲ ਗਈ, ਇਹਦਾ ਪ੍ਰਾਈਸ ਹੈਗਾ ਗਾ ਸਾਢੇ ਪੰਦਰਾਂ ਸੌ ਰਹੂਗਾ ਜੂਟ ਕਾਟਨ ਦੇ ਸੂਟ ਦਾ। ਤੇ ਇਸ ਤੋਂ ਬਾਅਦ ਆ ਜਾਊਗਾ ਇਹ ਦੇਖੋ ਇਹ ਵਾਲਾ ਸ਼ੇਡ ਆ ਜਾਊਗਾ, ਦੇਖੋ, ਇਸ ਦੇ ਉੱਪਰ ਜਿੱਦਾਂ ਕਿ ਇਦਾਂ ਲਵੈਂਡਰ ਕਲਰ ਦੀ ਹੈ ਨਾ ਲੱਗ ਜੂਗੀ, ਲੈਸ ਵਗੈਰਾ ਲੱਗ ਜੂਗੀ। ਦੁਪੱਟਾ ਵੀ ਤੁਸੀਂ ਲਵੈਂਡਰ ਰੱਖ ਸਕਦੇ ਹੋ, ਜਿੱਦਾਂ ਕਿ ਮੈਂ ਲਿਆ ਹੋਇਆ। ਦੇਖੋ, ਬਿਲਕੁਲ ਪਰਫੈਕਟ ਮੈਚ ਕਰ ਰਿਹਾਗਾ। ਕੰਬੀਨੇਸ਼ਨ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਰਹੂਗਾ। ਇਹਦੇ ਨਾਲ ਤੁਸੀਂ ਦੁਪੱਟਾ ਕਿਹੜਾ ਲੈਣਾ ਲੈਣਾਗਾ ਮੈਂ ਤੁਹਾਨੂੰ ਦੱਸ ਦਿਆਂ। ਤੁਸੀਂ ਇਹਦੇ ਨਾਲ ਦੁਪੱਟਾ ਲੈ ਸਕਦੇ ਹੋਗੇ, ਕਾਟਨ ਕੋਟੇ ਦਾ ਦੁਪੱਟਾ ਲੈ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਰਹੂਗਾ ਇਹ ਵਾਲਾ ਦੁਪੱਟਾ ਹਨਾ ਇਦਾਂ। ਲਓ ਜੀ, ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਮਹਿੰਦੀ ਕਲਰ ਆ ਜਾਊਗਾ। ਸ਼ੇਡ ਤੁਸੀਂ ਦੇਖੋ ਸਾਰੇ ਹੀ ਸੋਹਣੇ ਨੇਗੇ। ਜਿੱਦਾਂ ਕਿ ਇਹਦੇ ਵਿੱਚ ਜਿਹੜੇ ਕਲਰ ਨੇਗੇ ਉਦਾਂ ਦੇ ਤੁਸੀਂ ਲੈਸਾਂ ਜਾਂ ਪਾਈਪਿੰਗ ਦਾ ਡਿਜ਼ਾਈਨ ਕਰਿਓ, ਫਿਰ ਤੁਸੀਂ ਸੂਟ ਦੇਖਿਓ ਇਹ ਬਣੇ ਹੋਏ। ਕੰਟਰਾਸਟ ਇਹਦੇ ਨਾਲ ਤੁਸੀਂ ਦੁਪੱਟਾ ਰੱਖਣਾ ਹੈਗਾ ਤੇ ਫਿਰ ਬਹੁਤ ਜ਼ਿਆਦਾ ਸੋਹਣਾ। ਟਾਈ ਐਂਡ ਡਾਈ ਵੀ ਕਰਾ ਸਕਦੇ ਹੋ ਕਿਉਂਕਿ ਬੇਸ ਹੈ ਜਿਹੜਾ ਲਾਈਟ ਹੈਗਾ ਇਹਦਾ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲਾ ਰਹੂਗਾ। ਇਹਦੇ ਤੁਸੀਂ ਡਰੈਸਿਸ, ਕੋਰਡ ਸੈਟ ਵਗੈਰਾ ਇਦਾਂ ਦੇ ਜਿੱਦਾਂ ਕਿ ਡਿਜ਼ਾਈਨ ਹੁੰਦੇ ਨੇਗੇ, ਇਹਨਾਂ ਦੇ ਤੁਸੀਂ ਰੈਡੀ ਕਰਵਾ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਰਹਿਣਗੇ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਬਰਬਰੀ ਦੇ ਸੂਟ ਦਿਖਾਉਣੇ ਆਂਗੇ। ਬਰਬਰੀ ਦੇ ਸੂਟਾਂ ਦਾ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਡਿਜ਼ਾਈਨ ਦਿਖਾਉਣੀ, ਆਪਣਾ ਵਰਕ ਹੋ ਕੇ ਆਇਆਗਾ। ਇਸ ਤਰ੍ਹਾਂ ਦੇਖੋ ਤੁਸੀਂ ਬਰਬਰੀ ਦੇ ਸੂਟਾਂ ਦੇ ਉੱਪਰ ਤੁਸੀਂ ਕੀ ਹੈਗਾ ਇਸ ਤਰ੍ਹਾਂ ਇਹਨਾਂ ਨੂੰ ਬਹੁਤ ਜ਼ਿਆਦਾ ਸੋਹਣੇ ਰੈਡੀ ਕਰਾ ਸਕਦੇ ਹੋਗੇ। ਇਦਾਂ ਦੇਖੋ ਇਹ ਨੈਕ ਦਾ ਡਿਜ਼ਾਈਨ ਹੋਇਆਗਾ ਤੇ ਵਿੱਚ ਬੁੱਟੀ ਆ ਜਾਊਗੀ ਸਾਰੇ 'ਚ। ਇਹ ਆਪਾਂ ਬਰਬਰੀ ਦਾ ਸੂਟ ਰੈਡੀ ਕੀਤਾ ਹੈਗਾ। ਦੇਖੋ, ਇੱਕੀ ਸੌ ਪੰਜਾਹ ਇਹਦਾ ਪ੍ਰਾਈਸ ਰਹੂਗਾ ਬਰਬਰੀ ਦੇ ਸੂਟਾਂ ਦਾ, ਤੇ ਵਰਕ ਵਗੈਰਾ ਕਰਾਉਂਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ। ਜਿੱਦਾਂ ਕਿ ਕਾਫੀ ਜ਼ਿਆਦਾ ਸੋਹਣਾ ਦੇਖੋ ਵਰਕ ਕੀਤਾ ਹੈਗਾ। ਇਹ ਵਾਲੀਆਂ ਰਹਿਣਗੀਆਂ, ਇਸ ਤਰ੍ਹਾਂ ਬਾਵਾਂ ਰਹਿਣਗੀਆਂ, ਇਹ ਬਾਵਾਂ ਦਾ ਡਿਜ਼ਾਈਨ ਆ ਜਾਊਗਾ ਇੱਦਾਂ। ਬਾਵਾਂ ਦਾ ਡਿਜ਼ਾਈਨ ਤੇ ਮਤਲਬ ਇਦਾਂ ਇਹ ਹੈ ਨਾ, ਇਹ ਕੱਟ ਪਊਗਾ ਸਾਰਾ, ਲੂਜ਼ ਵੈਲ ਬਾਵਾਂ ਰੱਖੀਆਂ ਜਾਣਗੀਆਂ। ਇਦਾਂ ਇਹਦੇ ਵਿੱਚ ਕੱਟ ਪੈ ਕੇ ਇਹ ਰੈਡੀ ਹੋਣਗੀਆਂ ਬਾਵਾਂ। ਇਦਾਂ ਇਹ ਵਾਲਾ ਡਿਜ਼ਾਈਨ ਹੈਗਾ। ਤੇ ਦੇਖੋ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ ਬਰਬਰੀ ਦੇ ਸੂਟਾਂ ਨੂੰ। ਇਸ ਤਰ੍ਹਾਂ ਆਪਾਂ ਦੇਖੋ ਨੈਕ ਦਾ ਡਿਜ਼ਾਈਨ ਕੀਤਾ ਹੈਗਾ ਹਨਾ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਇਹ ਰੈਡੀ ਹੋ ਜਾਣਗੇ ਇਦਾਂ। ਤੁਸੀਂ ਮੈਂ ਤੁਹਾਨੂੰ ਦਿਖਾਉਣੀ ਹੈਗੀ, ਜੇ ਤੁਸੀਂ ਇਹ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਇਹਦਾ ਪ੍ਰਾਈਸ ਹੈ ਮੈਨੂੰ ਹਨਾ ਤੁਸੀਂ WhatsApp ਤੇ ਪੁੱਛ ਸਕਦੇ ਹੋਗੇ। ਮਤਲਬ ਇਹ ਤੁਹਾਨੂੰ ਸੂਟ ਹੈਗਾ ਜਿਹੜਾ ਤਿੰਨ ਹਜ਼ਾਰ ਇਕੱਤੀ ਸੌ ਤੱਕ ਪਊਗਾ ਪਲੱਸ ਵਿਦ ਵਰਕ ਹਨਾ। ਦੁਪੱਟਾ ਲਗਾਉਂਗੇ ਤਾਂ ਉਹਦੇ ਐਕਸਟਰਾ ਚਾਰਜੇਸ ਹੋਣਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਡੀ ਐਮ ਕਰ ਸਕਦੇ ਹੋਗੇ, ਤਾਂ ਸੂਟ ਹੈਗਾ ਤੁਸੀਂ ਆਪਣਾ ਰਖਵਾ ਸਕਦੇ ਹੋਗੇ। ਸੂਟ ਬਹੁਤ ਜ਼ਿਆਦਾ ਸੋਹਣਾ ਬਣੂਗਾ ਜਦੋਂ ਇਹ ਸਿਲਾਈ ਹੋ ਗਿਆ, ਕਿਉਂਕਿ ਵਰਕ ਕੀਤਾ ਹੋਇਆਗਾ। ਫਿਰ ਇਸ ਤੋਂ ਬਾਅਦ ਤੁਸੀਂ ਨੈਕਸਟ ਸੂਟ ਦੇਖ ਸਕਦੇ ਹੋਗੇ। ਲਓ ਜੀ, ਇਹ ਵਾਲਾ ਪ੍ਰਿੰਟ ਬਰਬਰੀ ਦੇ ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ, ਹੁਣ ਆਪਣੇ ਫਟਾਫਟ ਸੂਟ ਨੇਗੇ ਜਿਹੜੇ ਚੱਕ ਲਿਓ, ਕਿਉਂਕਿ ਰਿਪੀਟ ਇਹ ਕਈ ਮਤਲਬ ਬਹੁਤ ਘੱਟ ਮਿਲਦੇ ਨੇ। ਇਹ ਵਾਲਾ ਦੇਖੋ ਤੁਸੀਂ ਡਿਜ਼ਾਈਨ ਬਰਬਰੀ ਦਾ। ਤੇ ਫਿਰ ਇਸ ਤੋਂ ਬਾਅਦ ਆ ਜੂਗਾ ਇਹ ਥੋੜਾ ਇਦਾਂ ਕਲਰ। ਇਹਨਾਂ ਨੂੰ ਤੁਸੀਂ ਮਤਲਬ ਵਰਕ ਕਰਵਾਓਗੇ, ਸਾਡੇ ਤੇ ਗੱਲ ਛੱਡ ਦਿਓ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਬਹੁਤ ਜ਼ਿਆਦਾ ਸੋਹਣਾ ਵਰਕ ਕਰਕੇ ਦੇਵਾਂਗੇ ਪੈਚ ਵਗੈਰਾ ਲਗਾ ਕੇ। ਇਹ ਵਾਲਾ ਸੂਟ ਦੇਖੋ ਤੁਸੀਂ ਬਰਬਰੀ ਦਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਥੋੜਾ ਜਿਹਾ ਡਾਰਕ ਦੇ ਵਿੱਚ ਆ ਗਿਆ। ਇਦਾਂ ਦੇਖੋ, ਸੂਟ ਬਹੁਤ ਸੋਹਣੇ ਬਣਦੇ ਨੇ ਬਣ ਕੇ, ਕਿਉਂਕਿ ਇਹ ਲਾਈਟ weight fabric ਹੁੰਦਾ ਹੈਗਾ। ਹੁਣ ਤੁਸੀਂ ਮਤਲਬ ਇਹਨੂੰ ਗਰਮੀ ਦੇ ਵਿੱਚ ਆਰਾਮ ਨਾਲ ਪਾ ਸਕਦੇ ਹੋਗੇ ਸੂਟਾਂ ਨੂੰ। ਤੇ ਨੈਕਸਟ ਸੂਟ ਆ ਗਿਆ, ਦੇਖੋ ਉਹਦੇ ਨਾਲ ਦਾ ਹੀ ਆ ਗਿਆ ਜਿਹੜਾ ਆਪਾਂ ਵਰਕ ਕਰਵਾਇਆ ਹੈਗਾ ਸੂਟ। ਇਹ ਮਤਲਬ ਪਲੇਨ ਆ ਗਿਆ, ਇਦਾਂ ਇਹਦੇ ਵਿੱਚ ਪ੍ਰਿੰਟ ਹੈਗਾ। ਜੇ ਤੁਸੀਂ ਵਿਦਆਊਟ ਵਰਕ ਲੈਣਾ ਚਾਹੁੰਦੇ ਹੋ ਇਹ ਸੂਟ ਨੂੰ ਤਾਂ ਤੁਸੀਂ ਲੈ ਸਕਦੇ ਹੋ। ਇੱਕੀ ਸੌ ਪੰਜਾਹ ਦਾ ਪ੍ਰਾਈਸ ਹੈ। ਬੁਕਿੰਗ ਆਪਾਂ ਬਹੁਤ ਘੱਟ ਰਹੂਗੀ, ਨਾਲ ਦੀ ਨਾਲ ਪੇਮੈਂਟ ਕਰਕੇ ਸੂਟ ਨੇਗੇ ਜਿਹੜੇ ਤੁਸੀਂ ਲੈ ਸਕਦੇ ਹੋਗੇ, ਕਿਉਂਕਿ ਕਾਫੀ ਭੈਣਾਂ ਰਹਿ ਜਾਂਦੀਆਂ ਨੇ ਬੁਕਿੰਗ ਕਰਦੇ ਆ ਹਨਾ, ਕਈ ਵਾਰ ਮੈਂ ਪੇਮੈਂਟਾਂ ਨਹੀਂ ਕਰਦੀਆਂ ਹੈਗੀਆਂ, ਤਾਂ ਕਰਕੇ ਨਾ ਕਾਫੀ ਭੈਣਾਂ ਫਿਰ ਹੋਰ ਰਹਿ ਜਾਂਦੀਆਂ ਨੇਗੀਆਂ, ਉਹਨਾਂ ਨੂੰ ਮੈਂ ਕਹਿ ਦਿੰਦੀ ਹਾਂ ਵੀ ਸੋਲਡ ਹੈਗਾ ਸੂਟ। ਤਾਂ ਕਰਕੇ ਹੁਣ ਆਪਾਂ ਕੋਈ ਬੁਕਿੰਗ ਬਹੁਤ ਘੱਟ ਰੱਖੀ ਹੋਈ ਹੈਗੀ। ਫਟਾਫਟ ਜਿਵੇਂ ਜਿਵੇਂ ਪੇਮੈਂਟ ਆਈ ਜਾਊਗੀ ਉਦਾਂ ਉਦਾਂ ਤੁਸੀਂ ਸੂਟ ਨੇਗੇ ਜਿਹੜੇ ਲੈ ਸਕਦੇ ਹੋ। ਦੇਖੋ ਇਹ ਵਾਲਾ ਫਰੋਜ਼ੀ ਕਲਰ ਹੈਗਾ। ਫਿਰ ਜਿਹੜਾ ਮੈਂ ਤੁਹਾਨੂੰ ਪੀਚ ਦਿਖਾਇਆ, ਇਹਦੇ ਵਿੱਚ ਔਰੇਂਜ ਕਲਰ ਹੈਗਾ। ਔਰੇਂਜ ਕਲਰ ਦੇ ਵੀ ਤੁਸੀਂ ਵਰਕ ਕਰਵਾ ਸਕਦੇ ਹੋਗੇ ਉਸੇ ਤਰ੍ਹਾਂ। ਜੇ ਤੁਸੀਂ ਬਿਨਾਂ ਵਰਕ ਤੋਂ ਲੈਣਾ ਹੈਗਾ, ਬਿਨਾਂ ਵਰਕ ਤੋਂ ਲੈ ਸਕਦੇ ਹੋਗੇ। ਸੂਟ ਦੇਖੋ ਬਹੁਤ ਜ਼ਿਆਦਾ ਸੋਹਣਾ ਹੈਗਾ, ਜਿੱਦਾਂ ਕਿ ਇਹ ਤੇ ਵੀ ਵਰਕ ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਪ੍ਰਿੰਟ ਬਹੁਤ ਪਿਆਰਾ ਹੈਗਾ ਇਹ ਵਾਲਾ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਪ੍ਰਿੰਟ ਦਾ। ਦੇਖੋ ਇਸ ਤਰ੍ਹਾਂ ਇਹ ਤੇ ਵੀ ਤੁਸੀਂ ਵਰਕ ਕਰਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ ਇਹ ਵੀ ਵਰਕ ਹੋ ਕੇ। ਫਿਰ ਇਸ ਤੋਂ ਬਾਅਦ ਆ ਜਾਊਗਾ ਇਹ ਵਾਲਾ ਸ਼ੇਡ, ਤੁਸੀਂ ਦੇਖ ਸਕਦੇ ਹੋਗੇ, ਦੇਖੋ ਠੀਕ ਹੈ ਜੀ। ਫਿਰ ਆ ਜਾਊਗਾ ਇਹ ਫਰੋਜ਼ੀ ਆ ਜਾਊਗਾ। ਇਹ ਵਾਲੀ ਆਪਣੇ ਕੋਲੇ ਕੱਲੀ ਸ਼ਰਟ ਅਵੇਲੇਬਲ ਹੈ, ਜੇ ਕਿਸੇ ਭੈਣ ਨੇ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਲੈ ਸਕਦੇ ਹੋ, ਕੱਲੀ ਸ਼ਰਟ ਹੈਗੀ, ਪਰ ਹੋਰ ਸੂਟ ਦੇ ਵਿੱਚੋਂ ਸ਼ਰਟ ਨਹੀਂ ਮਿਲੂਗੀ ਤੁਹਾਨੂੰ, ਮੈਚਿੰਗ ਸੂਟ ਮਿਲ ਜੂਗਾ। ਮੈਚਿੰਗ ਸੂਟ ਜੇ ਤੁਸੀਂ ਬਰਬਰੀ ਦਾ ਲਓਗੇ ਤਾਂ ਪ੍ਰਾਈਸ ਰਹੂਗਾ ਸਾਢੇ ਅਠਾਰਾਂ ਸੌ, ਨਹੀਂ ਇੱਕੀ ਸੌ ਪੰਜਾਹ ਆਏਗਾ, ਕਿਉਂਕਿ ਮੈਨੂੰ ਬਾਟਮ ਵਗੈਰਾ ਡਾਈ ਕਰਵਾ ਕੇ ਦੇਣੀ ਪਊਗੀ ਨਾਲ। ਇਸ ਤੋਂ ਬਾਅਦ ਇਹ ਵਾਲਾ ਸ਼ੇਡ ਦੇਖੋ, ਇਹ ਵਾਲਾ ਸ਼ੇਡ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਇੱਕ ਸੂਟ ਲਓ, ਦੋ ਲਓ, ਤਿੰਨ ਲਓ, ਕਿਉਂਕਿ ਸਾਰਿਆਂ ਦੇ ਪ੍ਰਿੰਟ ਨੇਗੇ ਜਿਹੜੇ ਅਲੱਗ-ਅਲੱਗ ਨੇਗੇ। ਸੇਮ ਪ੍ਰਿੰਟ ਦਾ ਕੋਈ ਵੀ ਮਤਲਬ ਡਿਜ਼ਾਈਨ ਨਹੀਂ ਹੈਗਾ, ਕੋਈ ਹੋਊਗਾ ਇੱਕ ਅੱਧਾ। ਉਹਦੇ ਮੈਂ ਤੁਹਾਨੂੰ ਕਲਰ ਵੀ ਸ਼ੋਅ ਕਰ ਚੁੱਕੀ ਹਾਂ ਕਿ ਵੀ ਇਹ ਵਾਲੇ ਕਲਰ ਨੇਗੇ। ਆਰਡਰ ਹੈਗਾ ਜਿਹੜਾ ਤੁਸੀਂ ਆਪਣਾ ਫਾਸਟਲੀ ਕਰ ਦਿਓ। ਸਟਿਚਿੰਗ ਅਵੇਲੇਬਲ ਹੈਗੀ ਹੈਗੀ, ਜੇ ਕਿਸੇ ਭੈਣ ਨੇ ਸਿਲਾਈ ਕਰਵਾਉਣਾ ਚਾਹੁੰਦੇ ਨੇਗੇ ਸੂਟ ਹਨਾ, ਆਪਣੇ ਬੁਟੀਕ ਤੋਂ ਲੈ ਕੇ ਵੀ ਆਰਡਰ ਦਿੰਦੇ ਹੋਗੇ ਤਾਂ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ, ਪਰ ਉਹਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਲੈ ਕੇ ਚੱਲਣਾ ਪਊਗਾ, ਕਿਉਂਕਿ ਸਟਿਚਿੰਗ ਦਾ ਮੇਰੇ ਕੋਲੇ ਰਸ਼ ਹੈਗਾ ਕਾਫੀ ਹੈਗਾ। ਕਾਫੀ ਭੈਣਾਂ ਦੇ ਸੂਟ ਨੇਗੇ ਜਿਹੜੇ ਚੱਲ ਰਹੇ ਨੇਗੇ ਹਨਾ, ਤੇ ਥੋੜਾ ਮੇਜ਼ਰਮੈਂਟ ਪਰਫੈਕਟ ਹੋਣਾ ਚਾਹੀਦਾ ਹੈਗਾ, ਸਟਿਚਿੰਗ ਬਿਲਕੁਲ ਪਰਫੈਕਟ ਆਊਗੀ। ਜੇ ਤੁਹਾਡੇ ਮੇਜ਼ਰਮੈਂਟ ਦੇ ਵਿੱਚ ਕੋਈ ਵੀ ਵਾਧ ਘਾਟ ਹੁੰਦੀ ਹੈਗੀ ਹਨਾ, ਤੁਹਾਡੇ ਮੇਜ਼ਰਮੈਂਟ ਅਕੋਰਡਿੰਗ ਅਸੀਂ ਸੂਟ ਰੈਡੀ ਕਰਾਂਗੇ। ਜੇ ਤੁਹਾਡੇ ਮੇਜ਼ਰਮੈਂਟ ਦੇ ਤੋਂ ਵੀ ਮਤਲਬ ਕੋਈ ਵਾਧ ਘਾਟ ਹੁੰਦੀ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, ਕਿਉਂਕਿ ਜੋ ਸਾਡੇ ਲਵੇ ਮੇਜ਼ਰਮੈਂਟ ਆਊਗਾ ਅਸੀਂ ਉਹਦੇ ਉੱਪਰ ਸੂਟ ਹੈਗਾ ਜਿਹੜਾ ਰੈਡੀ ਕਰਨਾ ਹੈਗਾ ਹਨਾ। ਤਾਂ ਕਰਕੇ ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦਿਓ ਤੇ ਨਾਲ ਦੀ ਨਾਲ ਪੇਮੈਂਟ ਕਰਕੇ ਆਪਣੇ ਸੂਟ ਨੇਗੇ ਜਿਹੜੇ ਐਡਰੈਸ ਸੈਂਡ ਕਰ ਦਿਓ। ਸੂਟ ਨੇਗੇ ਜਿਹੜੇ ਨਾਲ ਦੀ ਨਾਲ ਜਿਹੜੇ ਆਪਾਂ ਡਿਸਪੈਚ ਕਰ ਦਈਏ ਹਨਾ।
ਤੇ ਬਹੁਤ ਲਿਮਟਿਡ ਜਿਹਾ, ਕਿਉਂਕਿ ਹੁਣ ਸਟਾਕ ਬਹੁਤ ਲਿਮਟਿਡ ਜਿਹਾ ਹੀ ਹੁੰਦਾ, ਜ਼ਿਆਦਾ ਨਹੀਂ ਹੁੰਦਾ ਆਪਣੇ ਕੋਲੇ, ਤੇ ਨਾਲ ਦੀ ਨਾਲ ਮਤਲਬ ਜਾਈ ਜਾਂਦਾ ਹੈਗਾ ਹਨਾ। ਬੁਕਿੰਗ ਆਪਾਂ ਹੁਣ ਘਟਾ ਰੱਖੀਆਂ ਨੇਗੀਆਂ, ਕਿਉਂਕਿ ਬੁਕਿੰਗ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਸੀਗੀ। ਕਾਫੀ ਭੈਣਾਂ ਇਦਾਂ ਕਰਦੀਆਂ ਸੀਗੀਆਂ, ਲੈ ਲੈਂਦੀਆਂ ਸੀ ਦੋ ਦੋ ਤਿੰਨ ਤਿੰਨ ਸੂਟ ਹਨਾ, ਤੇ ਬਾਅਦ ਚੋਂ ਮਤਲਬ ਪੇਮੈਂਟ ਨਹੀਂ ਕਰਦੀਆਂ ਸੀਗੀਆਂ, ਹਫਤਾ ਹਫਤਾ ਦਸ ਦਸ ਦਿਨ ਲੰਘ ਜਾਂਦੇ ਸੀਗੇ। ਤਾਂ ਕਰਕੇ ਹੁਣ ਆਪਾਂ ਬੁਕਿੰਗ ਕਰਦੇ। ਜਦੋਂ ਆਪਾਂ ਕੋਈ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਮਤਲਬ ਹੈਗੇ ਨੇ ਇੱਕ ਦੋ ਪਰਸੈਂਟ ਭੈਣਾਂ ਇਦਾਂ, ਤੇ ਜਦੋਂ ਆਪਾਂ ਕਹਿੰਦੇ ਸੀ ਵੀ ਤੁਸੀਂ ਪੇਮੈਂਟ ਕਰ ਦਿਓ, ਕੋਈ ਰਿਪਲਾਈ ਨਹੀਂ ਆਉਂਦਾ ਸੀਗਾ। ਤਾਂ ਕਰਕੇ ਹੁਣ ਮੈਂ ਹਨਾ ਬੁਕਿੰਗ ਕਰਤੀ। ਕੋਈ ਪਲੀਜ਼ ਕੋਈ ਵੀ ਹਨਾ ਇਦਾਂ ਮਾਈਂਡ ਨਾ ਕਰਿਓ, ਕਿਉਂਕਿ ਅਸੀਂ ਵੀ ਸਟਾਕ ਦੀ ਪੇਮੈਂਟ ਹੈ ਜਿਹੜੀ ਅੱਗੇ ਕਰਨੀ ਹੁੰਦੀ ਹੈ, ਪੇਮੈਂਟਾਂ ਦਾ ਸਰਕਲ ਹੈ ਸਾਡਾ ਰੁਕ ਜਾਂਦਾ ਇਦਾਂ ਬੁਕਿੰਗਾਂ ਕਰਕੇ। ਨਾਲ ਦੀ ਨਾਲ ਤੁਸੀਂ ਪੇਮੈਂਟ ਕਰੋ ਤੇ ਆਪਣੇ ਸੂਟ ਲੈ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।